ਸਤਿ ਸ਼੍ਰੀ ਅਕਾਲ ਜੀ, Globalpunjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਲਗਾਤਾਰ ਵਿਵਾਦਾਂ ਦੇ ਘੇਰੇ ਦੇ ਵਿੱਚ ਰਹੀ ਤੇ ਅਖੀਰ ਦੇ ਵਿੱਚ ਪੰਜਾਬ ਸਰਕਾਰ ਨੂੰ ਆਪਣੀ ਇਹ ਲੈਂਡ ਪੂਲਿੰਗ ਪਾਲਿਸੀ ਤੋਂ ਯੂ ਟਰਨ ਮਾਰਨਾ ਪਿਆ। ਉਸ ਯੂ ਟਰਨ ਮਾਰਨ ਦੇ ਪਿੱਛੇ ਵੱਖ-ਵੱਖ ਸਿਆਸੀ ਪਾਰਟੀਆਂ, ਕਿਸਾਨ ਲੀਡਰਾਂ ਅਤੇ ਪੰਜਾਬ ਦੇ ਕਿਸਾਨਾਂ ਨੇ ਵੱਡੀ ਘਾਲਣਾ ਘਾਲੀ ਅਤੇ ਸੜਕਾਂ ਤੇ ਉਤਰ ਕੇ ਲਗਾਤਾਰ ਵਿਰੋਧ ਪ੍ਰਦਰਸ਼ਨ ਕੀਤੇ, ਜਿਸ ਤੋਂ ਬਾਅਦ ਪੰਜਾਬ ਸਰਕਾਰ ਨੇ ਇਸ ਪਾਲਿਸੀ ਤੋਂ ਪੈਰ ਪਿੱਛੇ ਖਿੱਚ ਲਏ ਅਤੇ ਇਸ ਪਾਲਿਸੀ ਨੂੰ ਵਾਪਸ ਲੈ ਲਿਆ। ਹਾਲਾਂਕਿ ਇਸ ਬਾਬਤ ਹਾਲੇ ਤੱਕ ਕਿਸੇ ਵੀ ਤਰੀਕੇ ਦੀ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਕੀਤੀ ਗਈ, ਪਰ ਪੰਜਾਬ ਸਰਕਾਰ ਨੇ ਇਹ ਕਹਿ ਦਿੱਤਾ ਹੈ ਕਿ ਅਸੀਂ ਇਸ ਪਾਲਿਸੀ ਨੂੰ ਵਾਪਸ ਲੈ ਰਹੇ ਹਾਂ, ਜਿਸ ਦੇ ਸਬੰਧ ਦੇ ਵਿੱਚ ਐਮਪੀ ਚਰਨਜੀਤ ਸਿੰਘ ਚੰਨੀ ਨੇ ਜਿਹੜੇ ਉਹ ਸਾਹਮਣੇ ਆਏ ਨੇ। ਉਹਨਾਂ ਨੇ ਦੱਸਿਆ ਕਿ ਪਾਰਲੀਮੈਂਟ ਦੇ ਵੱਲੋਂ ਇੱਕ ਤੀਹ ਮੈਂਬਰੀ ਕਮੇਟੀ ਬਣਾਈ ਗਈ ਸੀ। ਇਸ ਕਮੇਟੀ ਦੇ ਵੱਲੋਂ ਪੰਜਾਬ ਸਰਕਾਰ ਦੇ ਕੁਝ ਅਧਿਕਾਰੀਆਂ ਨੂੰ ਇਸ ਬਾਬਤ ਤਲਬ ਕੀਤਾ ਗਿਆ ਸੀ ਕਿ ਆਖਿਰਕਾਰ ਤੁਸੀਂ ਇਸ ਪਾਲਿਸੀ ਦੇ ਬਾਰੇ ਕਿਸ ਤਰ੍ਹਾਂ ਵਿਚਾਰ ਚਰਚਾ ਕੀਤੀ, ਕਿਹੜੇ ਲੋਕਾਂ ਦੀਆਂ ਤੁਸੀਂ ਇਸ ਪਾਲਿਸੀ ਤੇ ਸਲਾਹ ਮਸ਼ਵਰੇ ਲਏ ਨੇ ਤੇ ਹੋਰ ਇਸ ਬਾਬਤ ਕਿਸ ਤਰ੍ਹਾਂ ਦੀ ਰਾਏ ਹੈ। ਜਿਸ ਤੋਂ ਬਾਅਦ ਕੋਈ ਵੀ ਅਧਿਕਾਰੀ ਉਸ ਕਮੇਟੀ ਦੇ ਸਾਹਮਣੇ ਪੇਸ਼ ਨਹੀਂ ਹੋਇਆ ਤੇ ਆਖਿਰ ਜਦੋਂ ਉਹ ਪਾਲਿਸੀ ਵਾਪਸ ਲੈ ਲਈ ਗਈ ਤਾਂ ਉਸ ਪਾਲਿਸੀ ਤੋਂ ਬਾਅਦ ਇੱਕ ਪੱਤਰ ਕਮੇਟੀ ਨੂੰ ਭੇਜਿਆ ਜਾਂਦਾ ਹੈ ਕਿ ਅਸੀਂ ਇਹ ਪਾਲਿਸੀ ਵਾਪਸ ਲੈ ਲਈ ਹੈ, ਜਿਸ ਤੋਂ ਬਾਅਦ ਹੁਣ ਕਮੇਟੀ ਹੈ ਜਿਹੜੀ ਉਹ ਇੱਕ ਵਾਰ ਫਿਰ ਤੋਂ ਇਸ ਸਬੰਧ ਦੇ ਵਿੱਚ ਅਧਿਕਾਰੀਆਂ ਨੂੰ ਤਲਬ ਕੀਤਾ ਗਿਆ ਹੈ ਕਿ ਤੁਸੀਂ ਇਸ ਦਾ ਜਿਹੜਾ ਨੋਟੀਫਿਕੇਸ਼ਨ ਹੈ ਉਹ ਸਾਨੂੰ ਦਿਖਾਓ ਤੇ ਕੁਝ ਸਵਾਲ ਜਵਾਬ ਨੇ ਜਿਹੜੇ ਉਹ ਕਮੇਟੀ ਦੇ ਵੱਲੋਂ ਕੀਤੇ ਜਾਣਗੇ। ਇਸ ਕਮੇਟੀ ਦੇ ਵਿੱਚ ਚਰਨਜੀਤ ਸਿੰਘ ਚੰਨੀ ਵੀ ਨੇ, ਜਿਸ ਬਾਬਤ ਚਰਨਜੀਤ ਸਿੰਘ ਚੰਨੀ ਹੁਣੀ ਸਾਹਮਣੇ ਆਏ ਨੇ। ਉਹਨਾਂ ਨੇ ਤਲਖਬਾਜ਼ੀ ਦੇ ਵਿੱਚ ਪੰਜਾਬ ਸਰਕਾਰ ਦੇ ਇਸ ਫੈਸਲੇ ਦਾ ਵਿਰੋਧ ਕੀਤਾ ਹੈ ਲੈਂਡ ਪੂਲਿੰਗ ਪਾਲਿਸੀ ਵਾਲੇ ਦਾ, ਤੇ ਨਾਲ ਹੀ ਉਹਨਾਂ ਨੇ ਜੋ ਵਾਪਸ ਫੈਸਲਾ ਲਿਆ ਉਸ ਨੂੰ ਲੈ ਕੇ ਤੰਜ ਵੀ ਕੱਸੇ ਨੇ ਪੰਜਾਬ ਸਰਕਾਰ ਦੇ ਉੱਪਰ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਤੁਸੀਂ ਜਾਣਦੇ ਹੋ, ਦੇਸ਼ ਦੀ ਪਾਰਲੀਮੈਂਟ ਦੀ ਇੱਕ ਸਟੈਂਡਿੰਗ ਕਮੇਟੀ ਹੈ ਜਿਹਦੇ ਤੀਹ ਪਾਰਲੀਮੈਂਟ ਦੇ ਮੈਂਬਰ ਹੈ, ਉਹਦਾ ਮੈਨੂੰ ਚੇਅਰਮੈਨ ਲਗਾਇਆ ਹੋਇਆ। ਖੇਤੀਬਾੜੀ, ਪਸ਼ੂ ਪਾਲਣ ਤੇ ਡੈਰੀ, ਫਿਸ਼ਰੀ, ਫੂਡ ਪ੍ਰੋਸੈਸਿੰਗ, ਇਹ ਉਹਦੇ 'ਚ ਡਿਪਾਰਟਮੈਂਟ ਹੈ। ਅਸੀਂ ਜਦੋਂ ਪੰਜਾਬ ਸਰਕਾਰ ਨੇ ਇਹ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਹੈ, ਉਹਦੇ ਵਿੱਚ ਅਸੀਂ ਇਹਨਾਂ ਨੂੰ ਤਲਬ ਕੀਤਾ ਸੀ ਉੱਥੇ ਪੰਜਾਬ ਦੇ ਚੀਫ ਸੈਕਟਰੀ ਨੂੰ, ਸਰਕਾਰ ਦੇ ਨੂੰ, ਨਾਲ ਖੇਤੀਬਾੜੀ ਦੇ ਸੈਕਟਰੀ ਤੇ ਹੋਰ ਅਫਸਰਾਂ ਨੂੰ ਕਿ ਸਾਨੂੰ ਤੁਸੀਂ ਇਹ ਆਪਣਾ ਪੂਰਾ ਖਰੜਾ ਦਿਖਾਓ, ਤੁਸੀਂ ਕਿਆ ਲੈ ਕੇ ਆਏ ਹੋ। ਤੇ ਨਾਲ ਨਾਲ ਅਸੀਂ ਉਹਨਾਂ ਤੋਂ ਪੁੱਛਿਆ ਕਿ ਜਿਹੜੇ ਇਹਦੇ ਵਿੱਚ ਜ਼ਰੂਰੀ ਹੈ, ਤੁਸੀਂ ਕਿਆ ਸਰਵੇਖਣ ਕਰਾਇਆ ਕਿ ਇਹਦੇ ਨਾਲ ਪੰਜਾਬ ਦੀ ਅਰਥ ਵਿਵਸਥਾ, ਪੰਜਾਬ ਦੀ ਖੇਤੀਬਾੜੀ, ਪੰਜਾਬ ਦੇ ਕਿਸਾਨ, ਪੰਜਾਬ ਦੇ ਖੇਤ ਮਜ਼ਦੂਰ ਤੇ ਕਿਆ ਅਸਰ ਪੈਣ ਵਾਲਾ, ਤੇ ਨਾਲ ਨਾਲ ਉਹਨਾਂ ਦੇ ਮੁੜ ਵਸੇਬੇ ਵਾਸਤੇ ਤੁਸੀਂ ਕੀ ਕਰ ਰਹੇ ਹੋ। ਜੋ ਜੋ ਰਿਕੁਆਇਰਮੈਂਟਾਂ ਹੁੰਦੀਆਂ ਉਹ ਸਾਰੀਆਂ ਇਹਨਾਂ ਤੋਂ ਅਸੀਂ ਮੰਗੀਆਂ ਸੀ। ਲੇਕਿਨ ਇਹਨਾਂ ਨੇ, ਅਸੀਂ ਚੌਦਾਂ ਤਰੀਕ ਨੂੰ ਪਹਿਲਾਂ ਬੁਲਾਏ ਸੀ, ਕਿਸੇ ਕਾਰਨ ਮੀਟਿੰਗ ਅੱਗੇ ਪਾਉਣੀ ਪੈ ਗਈ, ਹੁਣ ਅਠਾਰਾਂ ਤਰੀਕ ਨੂੰ ਬੁਲਾਏ ਹੋਏ ਸੀ। ਇਹਨਾਂ ਨੇ ਸਾਨੂੰ ਅੱਜ ਲਿਖ ਕੇ ਭੇਜ ਦਿੱਤਾ ਹੈ ਕਿ ਅਸੀਂ ਇਹ ਪਾਲਿਸੀ ਵਾਪਸ ਲੈ ਲਈ ਹੈ।
ਹੁਣ ਅਸੀਂ ਇੱਕੀ ਤਰੀਕ ਨੂੰ ਇਹਨਾਂ ਨੂੰ ਫੇਰ ਤਲਬ ਕੀਤਾ ਤੇ ਇਹਨਾਂ ਨੂੰ ਪੁੱਛਿਆ ਕਿ ਜੀ ਜਿਹੜੀ ਤੁਸੀਂ ਵਾਪਸ ਲਈ ਆ, ਉਹਦਾ ਸਾਨੂੰ ਨੋਟੀਫਿਕੇਸ਼ਨ ਨਾਲ ਲੈ ਕੇ ਆਓ ਤੇ ਸਾਨੂੰ ਦਿਖਾਓ। ਤੇ ਮੈਂ ਇਸ ਗੱਲ ਤੇ ਪੂਰੇ ਪੰਜਾਬੀਆਂ ਨੂੰ ਵਧਾਈ ਦਿੰਦਾ ਕਿ ਹਾਈ ਕੋਰਟ ਦੇ ਡਰ ਤੋਂ, ਸਾਡੀ ਕਮੇਟੀ ਦੇ ਡਰ ਤੋਂ ਤੇ ਕਿਸਾਨੀ ਤੇ ਲੋਕਾਂ ਦੇ ਸਮੂਹਕ ਸੰਘਰਸ਼ ਤੋਂ, ਕਿਸਾਨ ਯੂਨੀਅਨ ਦੇ ਸੰਘਰਸ਼ ਤੋਂ ਡਰ ਕੇ ਸਰਕਾਰ ਵਾਪਸ ਮੁੜ ਗਈ ਹੈ। ਇਹਨਾਂ ਨੇ ਥੁੱਕ ਕੇ ਚੱਟ ਲਿਆ। ਇਸ ਪਾਲਿਸੀ ਦੇ ਨਾਲ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਣ ਵਾਲਾ ਸੀ, ਜਿਹੜਾ ਲੋਕਾਂ ਨੇ ਵਿਦਰੋਹ ਕਰਕੇ ਟਾਲ ਲਿਆ। ਸੋ ਮੈਂ ਸਾਰਿਆਂ ਨੂੰ ਬਹੁਤ ਵਧਾਈ ਦਿੰਦਾ, ਲੇਕਿਨ ਅਜੇ ਤੱਕ ਇਹਨਾਂ ਨੇ ਇਹਦਾ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ। ਉਹ ਅਸੀਂ ਇੱਕੀ ਤਰੀਕ ਨੂੰ ਇਹਨਾਂ ਨੂੰ ਤਲਬ ਕੀਤਾ ਕਿ ਤੁਸੀਂ ਸਾਨੂੰ ਲਿਆ ਕੇ ਦਿਖਾਓ। ਤੁਹਾਨੂੰ ਸਾਰਿਆਂ ਨੂੰ ਬਹੁਤ ਵਧਾਈ, thank you. ਤੁਸੀਂ ਜਾਣਦੇ ਹੋ ਦੇਸ਼ ਦੀ ਪਾਰਲੀਮੈਂਟ ਦੀ ਇੱਕ ਸਟੈਂਡਿੰਗ ਕਮੇਟੀ ਹੈ, ਜਿਹਦੇ ਤੀਹ ਪਾਰਲੀਮੈਂਟ ਦੇ ਮੈਂਬਰ ਹੈ, ਉਹਦਾ ਮੈਨੂੰ ਚੇਅਰਮੈਨ ਲਗਾਇਆ ਹੋਇਆ। ਖੇਤੀਬਾੜੀ, ਪਸ਼ੂ ਪਾਲਣ ਤੇ ਡੈਰੀ, ਫਿਸ਼ਰੀ, ਫੂਡ ਪ੍ਰੋਸੈਸਿੰਗ, ਇਹ ਉਹਦੇ 'ਚ ਡਿਪਾਰਟਮੈਂਟ ਹੈ। ਅਸੀਂ ਜਦੋਂ ਪੰਜਾਬ ਸਰਕਾਰ ਨੇ ਇਹ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਹੈ, ਉਹਦੇ ਵਿੱਚ ਅਸੀਂ ਇਹਨਾਂ ਨੂੰ ਤਲਬ ਕੀਤਾ ਸੀ ਉੱਥੇ ਪੰਜਾਬ ਦੇ ਚੀਫ ਸੈਕਟਰੀ ਨੂੰ, ਸਰਕਾਰ ਦੇ ਨੂੰ, ਨਾਲ ਖੇਤੀਬਾੜੀ ਦੇ ਸੈਕਟਰੀ ਤੇ ਹੋਰ ਅਫਸਰਾਂ ਨੂੰ ਕਿ ਸਾਨੂੰ ਤੁਸੀਂ ਇਹ ਆਪਣਾ ਪੂਰਾ ਖਰੜਾ ਦਿਖਾਓ, ਤੁਸੀਂ ਕਿਆ ਲੈ ਕੇ ਆਏ ਹੋ। ਤੇ ਨਾਲ ਨਾਲ ਅਸੀਂ ਉਹਨਾਂ ਤੋਂ ਪੁੱਛਿਆ ਕਿ ਜਿਹੜੇ ਇਹਦੇ ਵਿੱਚ ਜ਼ਰੂਰੀ ਹੈ, ਤੁਸੀਂ ਕਿਆ ਸਰਵੇਖਣ ਕਰਾਇਆ ਕਿ ਇਹਦੇ ਨਾਲ ਪੰਜਾਬ ਦੀ ਅਰਥ ਵਿਵਸਥਾ, ਪੰਜਾਬ ਦੀ ਖੇਤੀਬਾੜੀ, ਪੰਜਾਬ ਦੇ ਕਿਸਾਨ, ਪੰਜਾਬ ਦੇ ਖੇਤ ਮਜ਼ਦੂਰ ਤੇ ਕਿਆ ਅਸਰ ਪੈਣ ਵਾਲਾ, ਤੇ ਨਾਲ ਨਾਲ ਉਹਨਾਂ ਦੇ ਮੁੜ ਵਸੇਬੇ ਵਾਸਤੇ ਤੁਸੀਂ ਕੀ ਕਰ ਰਹੇ ਹੋ। ਜੋ ਜੋ ਰਿਕੁਆਇਰਮੈਂਟਾਂ ਹੁੰਦੀਆਂ ਉਹ ਸਾਰੀਆਂ ਇਹਨਾਂ ਤੋਂ ਅਸੀਂ ਮੰਗੀਆਂ ਸੀ। ਲੇਕਿਨ ਇਹਨਾਂ ਨੇ, ਅਸੀਂ ਚੌਦਾਂ ਤਰੀਕ ਨੂੰ ਪਹਿਲਾਂ ਬੁਲਾਏ ਸੀ, ਕਿਸੇ ਕਾਰਨ ਮੀਟਿੰਗ ਅੱਗੇ ਪਾਉਣੀ ਪੈ ਗਈ, ਹੁਣ ਅਠਾਰਾਂ ਤਰੀਕ ਨੂੰ ਬੁਲਾਏ ਵੇ ਸੀ। ਇਹਨਾਂ ਨੇ ਸਾਨੂੰ ਅੱਜ ਲਿਖ ਕੇ ਭੇਜ ਦਿੱਤਾ ਹੈ ਕਿ ਅਸੀਂ ਇਹ ਪਾਲਿਸੀ ਵਾਪਸ ਲੈ ਲਈ ਹੈ। ਹੁਣ ਅਸੀਂ ਇੱਕੀ ਤਰੀਕ ਨੂੰ ਇਹਨਾਂ ਨੂੰ ਫੇਰ ਤਲਬ ਕੀਤਾ ਹੈ ਤੇ ਇਹਨਾਂ ਨੂੰ ਪੁੱਛਿਆ ਹੈ ਕਿ ਜੀ ਜਿਹੜੀ ਤੁਸੀਂ ਵਾਪਸ ਲਈ ਆ, ਉਹਦਾ ਸਾਨੂੰ ਨੋਟੀਫਿਕੇਸ਼ਨ ਨਾਲ ਲੈ ਕੇ ਆਓ ਤੇ ਸਾਨੂੰ ਦਿਖਾਓ। ਤੇ ਮੈਂ ਇਸ ਗੱਲ ਤੇ ਪੂਰੇ ਪੰਜਾਬੀਆਂ ਨੂੰ ਵਧਾਈ ਦਿੰਦਾ ਕਿ ਹਾਈ ਕੋਰਟ ਦੇ ਡਰ ਤੋਂ, ਸਾਡੀ ਕਮੇਟੀ ਦੇ ਡਰ ਤੋਂ ਤੇ ਕਿਸਾਨੀ ਤੇ ਲੋਕਾਂ ਦੇ ਸਮੂਹਕ ਸੰਘਰਸ਼ ਤੋਂ, ਕਿਸਾਨ ਯੂਨੀਅਨ ਦੇ ਸੰਘਰਸ਼ ਤੋਂ ਡਰ ਕੇ ਸਰਕਾਰ ਵਾਪਸ ਮੁੜ ਗਈ ਹੈ। ਇਹਨਾਂ ਨੇ ਥੁੱਕ ਕੇ ਚੱਟ ਲਿਆ। ਇਸ ਪਾਲਿਸੀ ਦੇ ਨਾਲ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਣ ਵਾਲਾ ਸੀ, ਜਿਹੜਾ ਲੋਕਾਂ ਨੇ ਵਿਦਰੋਹ ਕਰਕੇ ਟਾਲ ਲਿਆ। ਸੋ ਮੈਂ ਸਾਰਿਆਂ ਨੂੰ ਬਹੁਤ ਵਧਾਈ ਦਿੰਦਾ, ਲੇਕਿਨ ਅਜੇ ਤੱਕ ਇਹਨਾਂ ਨੇ ਇਹਦਾ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ। ਉਹ ਅਸੀਂ ਇੱਕੀ ਤਰੀਕ ਨੂੰ ਇਹਨਾਂ ਨੂੰ ਤਲਬ ਕੀਤਾ ਕਿ ਤੁਸੀਂ ਸਾਨੂੰ ਲਿਆ ਕੇ ਦਿਖਾਓ। ਤੁਹਾਨੂੰ ਸਾਰਿਆਂ ਨੂੰ ਬਹੁਤ ਵਧਾਈ, thank you. ਤੁਸੀਂ ਜਾਣਦੇ ਹੋ ਦੇਸ਼ ਦੀ ਪਾਰਲੀਮੈਂਟ ਦੀ ਇੱਕ ਸਟੈਂਡਿੰਗ ਕਮੇਟੀ ਹੈ, ਜਿਹਦੇ ਤੀਹ ਪਾਰਲੀਮੈਂਟ ਦੇ ਮੈਂਬਰ ਹੈ, ਉਹਦਾ ਮੈਨੂੰ ਚੇਅਰਮੈਨ ਲਗਾਇਆ ਹੋਇਆ। ਖੇਤੀਬਾੜੀ, ਪਸ਼ੂ ਪਾਲਣ ਤੇ ਡੇਅਰੀ, ਫਿਸ਼ਰੀ, ਫੂਡ ਪ੍ਰੋਸੈਸਿੰਗ, ਇਹ ਉਹਦੇ 'ਚ ਡਿਪਾਰਟਮੈਂਟ ਹੈ। ਅਸੀਂ ਜਦੋਂ ਪੰਜਾਬ ਸਰਕਾਰ ਨੇ ਇਹ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਹੈ, ਉਹਦੇ ਵਿੱਚ ਅਸੀਂ ਇਹਨਾਂ ਨੂੰ ਤਲਬ ਕੀਤਾ ਸੀ ਉੱਥੇ ਪੰਜਾਬ ਦੇ ਚੀਫ ਸੈਕਟਰੀ ਨੂੰ, ਸਰਕਾਰ ਦੇ ਨੂੰ, ਨਾਲ ਖੇਤੀਬਾੜੀ ਦੇ ਸੈਕਟਰੀ ਤੇ ਹੋਰ ਅਫਸਰਾਂ ਨੂੰ ਕਿ ਸਾਨੂੰ ਤੁਸੀਂ ਇਹ ਆਪਣਾ ਪੂਰਾ ਖਰੜਾ ਦਿਖਾਓ, ਤੁਸੀਂ ਕਿਆ ਲੈ ਕੇ ਆਏ ਹੋ। ਤੇ ਨਾਲ ਨਾਲ ਅਸੀਂ ਉਹਨਾਂ ਤੋਂ ਪੁੱਛਿਆ ਕਿ ਜਿਹੜੇ ਇਹਦੇ ਵਿੱਚ ਜ਼ਰੂਰੀ ਹੈ, ਤੁਸੀਂ ਕਿਆ ਸਰਵੇਖਣ ਕਰਾਇਆ ਕਿ ਇਹਦੇ ਨਾਲ ਪੰਜਾਬ ਦੀ ਅਰਥ ਵਿਵਸਥਾ, ਪੰਜਾਬ ਦੀ ਖੇਤੀਬਾੜੀ, ਪੰਜਾਬ ਦੇ ਕਿਸਾਨ, ਪੰਜਾਬ ਦੇ ਖੇਤ ਮਜ਼ਦੂਰ ਤੇ ਕਿਆ ਅਸਰ ਪੈਣ ਵਾਲਾ, ਤੇ ਨਾਲ ਨਾਲ ਉਹਨਾਂ ਦੇ ਮੁੜ ਵਸੇਬੇ ਵਾਸਤੇ ਤੁਸੀਂ ਕੀ ਕਰ ਰਹੇ ਹੋ। ਜੋ ਜੋ ਰਿਕੁਆਇਰਮੈਂਟਾਂ ਹੁੰਦੀਆਂ, ਉਹ ਸਾਰੀਆਂ ਇਹਨਾਂ ਤੋਂ ਅਸੀਂ ਮੰਗੀਆਂ ਸੀ। ਲੇਕਿਨ ਇਹਨਾਂ ਨੇ, ਅਸੀਂ ਚੌਦਾਂ ਤਰੀਕ ਨੂੰ ਪਹਿਲਾਂ ਬੁਲਾਏ ਸੀ, ਕਿਸੇ ਕਾਰਨ ਮੀਟਿੰਗ ਅੱਗੇ ਪਾਉਣੀ ਪੈ ਗਈ, ਹੁਣ ਅਠਾਰਾਂ ਤਰੀਕ ਨੂੰ ਬੁਲਾਏ ਵੇ ਸੀ। ਇਹਨਾਂ ਨੇ ਸਾਨੂੰ ਅੱਜ ਲਿਖ ਕੇ ਭੇਜ ਦਿੱਤਾ ਹੈ ਕਿ ਅਸੀਂ ਇਹ ਪਾਲਿਸੀ ਵਾਪਸ ਲੈ ਲਈ ਹੈ। ਹੁਣ ਅਸੀਂ ਇੱਕੀ ਤਰੀਕ ਨੂੰ ਇਹਨਾਂ ਨੂੰ ਫੇਰ ਤਲਬ ਕੀਤਾ ਹੈ ਤੇ ਇਹਨਾਂ ਨੂੰ ਪੁੱਛਿਆ ਹੈ ਕਿ ਜੀ ਜਿਹੜੀ ਤੁਸੀਂ ਵਾਪਸ ਲਈ ਆ, ਉਹਦਾ ਸਾਨੂੰ ਨੋਟੀਫਿਕੇਸ਼ਨ ਨਾਲ ਲੈ ਕੇ ਆਓ ਤੇ ਸਾਨੂੰ ਦਿਖਾਓ। ਤੇ ਮੈਂ ਇਸ ਗੱਲ ਤੇ ਪੂਰੇ ਪੰਜਾਬੀਆਂ ਨੂੰ ਵਧਾਈ ਦਿੰਦਾ ਕਿ ਹਾਈ ਕੋਰਟ ਦੇ ਡਰ ਤੋਂ, ਸਾਡੀ ਕਮੇਟੀ ਦੇ ਡਰ ਤੋਂ ਤੇ ਕਿਸਾਨੀ ਤੇ ਲੋਕਾਂ ਦੇ ਸਮੂਹਕ ਸੰਘਰਸ਼ ਤੋਂ, ਕਿਸਾਨ ਯੂਨੀਅਨ ਦੇ ਸੰਘਰਸ਼ ਤੋਂ ਡਰ ਕੇ ਸਰਕਾਰ ਵਾਪਸ ਮੁੜ ਗਈ ਹੈ। ਇਹਨਾਂ ਨੇ ਥੁੱਕ ਕੇ ਚੱਟ ਲਿਆ। ਇਸ ਪਾਲਿਸੀ ਦੇ ਨਾਲ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਣ ਵਾਲਾ ਸੀ, ਜਿਹੜਾ ਲੋਕਾਂ ਨੇ ਵਿਦਰੋਹ ਕਰਕੇ ਟਾਲ ਲਿਆ। ਸੋ ਮੈਂ ਸਾਰਿਆਂ ਨੂੰ ਬਹੁਤ ਵਧਾਈ ਦਿੰਦਾ, ਲੇਕਿਨ ਅਜੇ ਤੱਕ ਇਹਨਾਂ ਨੇ ਇਹਦਾ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ। ਉਹ ਅਸੀਂ ਇੱਕੀ ਤਰੀਕ ਨੂੰ ਇਹਨਾਂ ਨੂੰ ਤਲਬ ਕੀਤਾ ਕਿ ਤੁਸੀਂ ਸਾਨੂੰ ਲਿਆ ਕੇ ਦਿਖਾਓ। ਤੁਹਾਨੂੰ ਸਾਰਿਆਂ ਨੂੰ ਬਹੁਤ ਵਧਾਈ। Thank you.
ਸੋ ਤੁਸੀਂ ਸੁਣਿਆ ਕਿ ਚਰਨਜੀਤ ਸਿੰਘ ਚੰਨੀ ਨੇ ਜਿਹੜੇ ਉਹ ਲਗਾਤਾਰ ਪੰਜਾਬ ਸਰਕਾਰ ਦੇ ਉੱਪਰ ਨਿਸ਼ਾਨੇ ਸਾਧਦੇ ਨਜ਼ਰ ਆਏ, ਪੰਜਾਬ ਸਰਕਾਰ ਨੂੰ ਸਵਾਲ ਕਰਦੇ ਨਜ਼ਰ ਆਏ ਨੇ। ਹੁਣ ਦੇਖਣਾ ਇਹ ਹੋਏਗਾ ਕਿ ਇਸ ਕਮੇਟੀ ਦੇ ਵੱਲੋਂ ਜੋ ਤਲਬ ਕੀਤਾ ਗਿਆ ਹੈ, ਕੀ ਅਧਿਕਾਰੀ ਆਉਣ ਵਾਲੇ ਦਿਨਾਂ ਦੇ ਵਿੱਚ ਪੇਸ਼ ਹੁੰਦੇ ਨੇ ਜਾਂ ਨਹੀਂ, ਜਾਂ ਫਿਰ ਇਸ ਸੰਬੰਧਿਤ ਜੋ ਡਾਕੂਮੈਂਟਸ ਮੰਗੇ ਗਏ ਨੇ ਉਹ ਜਮ੍ਹਾਂ ਕਰਵਾਉਂਦੇ ਨੇ ਜਾਂ ਨਹੀਂ, ਇਹ ਸਮਾਂ ਦੱਸੇਗਾ।